ਅਸਲਾਮ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Rajvir Jawanda ਇਸ ਦੁਨੀਆ ਫਾਨੀ ਨੂੰ ਅਲਵਿਦਾ ਕਹਿ ਗਏ, ਪਰ ਉਹਨਾਂ ਦੇ ਜਾਣ ਤੋਂ ਪਹਿਲੇ ਜਿਹੜੇ ਉਹਨਾਂ ਨੇ ਆਪਣੇ ਸ਼ੋਅ ਬੁੱਕ ਕੀਤੇ ਸੀਗੇ, ਉਹਨਾਂ ਦੇ ਜਿਹੜੇ ਸਾਥੀ ਫਨਕਾਰ ਹੈ, ਸਿੰਗਰ ਹੈ, ਉਹਨਾਂ ਨੇ ਉੱਥੇ ਜਾ ਕੇ ਪਰਫਾਰਮ ਕਰਨੇ ਦਾ ਫੈਸਲਾ ਕੀਤਾ। ਇਹ ਫੈਸਲਾ ਸੁਣ ਕੇ ਉਹਨਾਂ ਦੀ ਪਤਨੀ ਜਿਹੜੀ ਹੈ, ਉਹਨਾਂ ਨੇ ਰੱਖੀ ਇੱਕ ਸ਼ਰਤ। ਰਾਜਵੀਰ ਜਵੰਦਾ ਦੀ ਪਤਨੀ ਨੇ ਕੀ ਸ਼ਰਤ ਰੱਖੀ, ਇਸ ਦੇ ਬਾਰੇ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਰਾਜਵੀਰ ਜਵੰਦੇ ਦਾ ਪਰਿਵਾਰ ਇਸ ਵੇਲੇ ਬਹੁਤ ਵੱਡੇ ਸਦਮੇ ਦੇ ਵਿੱਚ ਆ, ਕਿਉਂਕਿ ਦੋਸਤੋ ਇੱਕੋ ਇੱਕ ਜਿਹੜਾ ਪੁੱਤ ਸੀ ਕਮਾਉਣ ਵਾਲਾ, ਉਹ ਚਲਾ ਗਿਆ। ਹੁਣ ਘਰ ਦੇ ਵਿੱਚ ਹੋਰ ਕੋਈ ਕਮਾਉਣ ਵਾਲਾ ਨਹੀਂ ਹੈਗਾ। ਤਾਂ ਉੱਥੇ ਜਿਹੜੇ ਰਾਜਵੀਰ ਜਵੰਦੇ ਦੇ ਬਵੰਜਾ ਸ਼ੋਅ ਬੁੱਕ ਕੀਤੇ ਹੋਏ ਸੀਗੇ, ਉਹਨਾਂ ਬਵੰਜਾ ਸ਼ੋਆਂ ਦੇ ਵਿੱਚੋਂ ਜਿਹੜੇ ਹੁਣ ਉਸ ਦੇ ਦੋਸਤ ਨੇ ਰਾਜਵੀਰ ਜਵੰਦੇ ਦੇ, ਜੱਸ ਬਾਜਵਾ ਦੀ ਗੱਲ ਕਰੀਏ, ਕਨਵਰ ਗਰੇਵਾਲ ਦੀ ਗੱਲ ਕਰੀਏ, ਕੁਲਵਿੰਦਰ ਬਿੱਲੇ ਦੀ ਗੱਲ ਕਰੀਏ ਨਾ, ਤਾਂ ਇਹਨਾਂ ਨੇ ਫੈਸਲਾ ਕੀਤਾ ਵੀ ਰਾਜਵੀਰ ਜਵੰਦੇ ਦੇ ਜਿਹੜੇ ਸ਼ੋਅ ਬੁੱਕ ਸੀ ਉਹ ਆਪਾਂ ਲਾਵਾਂਗੇ ਤੇ ਸਾਰੀ ਕਮਾਈ ਜਿਹੜੀ ਰਾਜਵੀਰ ਜਵੰਦੇ ਦੇ ਪਰਿਵਾਰ ਨੂੰ ਦੇਵਾਂਗੇ। ਤੇ ਉੱਥੇ ਰਾਜਵੀਰ ਜਵੰਦੇ ਦੇ ਪਰਿਵਾਰ ਨੇ, ਉਹਨਾਂ ਦੀ ਪਤਨੀ ਨੇ ਕਿਹਾ ਕਿ ਜੇਕਰ ਰਾਜਵੀਰ ਜਵੰਦੇ ਦੇ ਸ਼ੋਅ ਤੁਸੀਂ ਲਾਉਣੇ ਆ ਤਾਂ ਉਹਨਾਂ ਦੀ ਡਰੈਸ ਪਾ ਕੇ ਲਾਉਣੇ ਆ, ਜਿਹੜੀ ਰਾਜਵੀਰ ਜਵੰਦਾ ਹਮੇਸ਼ਾ ਹੀ ਪਰਫਾਰਮ ਕਰਦੇ ਪਾਉਂਦਾ ਹੁੰਦਾ ਸੀਗਾ। ਰਾਜਵੀਰ ਜਵੰਦਾ ਦੀ ਡਰੈਸ ਜਿਹੜੀ ਗੁਰਦਾਸ ਮਾਨ ਵਰਗੀ ਸੀ, ਇੱਕੋ ਇੱਕ ਪੰਜਾਬੀ ਸਿੰਗਰ ਪੱਗ ਬੰਨ੍ਹ ਕੇ ਜਿਹੜੀ ਉਹ ਡਰੈਸ ਪਾਉਂਦਾ ਸੀਗਾ। ਇਸੇ ਕਰਕੇ ਰਾਜਵੀਰ ਜਵੰਦੇ ਦੇ ਪਰਿਵਾਰ ਨੇ ਕਿਹਾ ਜੇਕਰ ਰਾਜਵੀਰ ਜਵੰਦੇ ਦੇ ਸ਼ੋਅ ਲਾਉਣੇ ਆ ਤਾਂ ਉਹ ਜਿਹੜਾ ਡਰੈਸ ਰਾਜਵੀਰ ਜਵੰਦੇ ਵਾਲੀ ਪਾਈ ਜਾਵੇ। ਰਾਜਵੀਰ ਜਵੰਦੇ ਦੇ ਬੁੱਕ ਸ਼ੋਆਂ ਦੇ ਵਿੱਚੋਂ ਪਹਿਲਾ ਪ੍ਰੋਗਰਾਮ ਜਿਹੜਾ ਹੁਣ ਜੱਸ ਬਾਜਵੇ ਨੇ ਲਾਇਆ ਤੇ ਉਹੀ ਡਰੈਸ ਪਾ ਕੇ ਲਾਇਆ ਜਿਹੜੀ ਰਾਜਵੀਰ ਜਵੰਦਾ ਆਪਣੇ ਸਟੇਜਾਂ ਉੱਤੇ ਪਾ ਕੇ ਗਾਉਂਦਾ ਹੁੰਦਾ ਸੀਗਾ। ਕਿਤੇ ਵੀ ਵਿਆਹ ਦੇ ਜਾਂ ਕਿਤੇ ਹੋਰ ਫੰਕਸ਼ਨ ਖਾੜਿਆਂ ਦੇ ਵਿੱਚ ਜਾਂਦਾ ਸੀ ਰਾਜਵੀਰ ਜਵੰਦਾ, ਆਹੀ ਡਰੈਸ ਪਾ ਕੇ ਜਾਂਦਾ ਸੀ ਤੇ ਉਹੀ ਡਰੈਸ ਪਾ ਕੇ ਜਿਹੜਾ ਜੱਸ ਬਾਜਵਾ ਨੇ ਪ੍ਰੋਗਰਾਮ ਲਾਇਆ ਤੇ ਇਸ ਪ੍ਰੋਗਰਾਮ ਤੋਂ ਜਿੰਨੀ ਵੀ ਕਮਾਈ ਹੋਣੀ ਹੈਗੀ ਉਹ ਸਾਰੀ ਰਾਜਵੀਰ ਜਵੰਦਾ ਦੇ ਪਰਿਵਾਰ ਨੂੰ ਜਾਊਗੀ। ਰਾਜਵੀਰ ਜਵੰਦੇ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਰੱਖਣ ਦਾ ਜਿਹੜਾ ਕੁੱਲ ਖਰਚਾ ਆਇਆ ਨਾ, ਉਹ ਪੈਂਤੀ ਲੱਖ ਰੁਪਏ ਸੀਗੇ। ਕੁਛ ਟਾਈਮ ਪਹਿਲਾਂ ਹੀ ਜਿਹੜਾ ਰਾਜਵੀਰ ਜਵੰਦਾ ਇੱਕ ਮੋਹਾਲੀ ਦੇ ਵਿੱਚ ਵੱਡਾ ਮਕਾਨ ਲੈ ਕੇ ਹਟਿਆ ਸੀਗਾ ਤੇ ਰਾਜਵੀਰ ਜਵੰਦੇ ਨੇ ਸੋਚਿਆ ਵੀ ਜਦੋਂ ਉਹ ਅੱਗੇ ਪ੍ਰੋਗਰਾਮ ਲਾਊਗਾ ਤਾਂ ਉਸਦੀ ਜਿਹੜੀ ਸਾਰੀ ਸੈਟਿੰਗ ਵੀ ਆ ਜਾਊਗੀ। ਉੱਥੇ ਹੀ ਮੋਹਾਲੀ ਦੇ ਵਿੱਚ ਹੀ ਆਪਣੇ ਪਰਿਵਾਰ ਦੇ ਨਾਲ ਰਾਜਵੀਰ ਜਵੰਦਾ ਰਹਿਣ ਲੱਗ ਪਿਆ ਸੀ। ਪਰ ਪਰਮਾਤਮਾ ਨੇ ਕੁਝ ਹੋਰ ਕੀਤਾ, ਮਨਜ਼ੂਰ ਸੀ ਪਰਮਾਤਮਾ ਨੂੰ ਹੋਰ ਤੇ ਰਾਜਵੀਰ ਜਵੰਦਾ ਨਹੀਂ ਰਿਹਾ, ਸਾਨੂੰ ਹਮੇਸ਼ਾ ਲਈ ਅਲਵਿਦਾ ਕਹਿ ਗਿਆ। ਤੇ ਉਹ ਜਿਹੜਾ ਹੁਣ ਪਰਿਵਾਰ ਦੀ ਸਥਿਤੀ ਹੈ ਉਸ ਨੂੰ ਜਿਹੜਾ ਸੈੱਟ ਕਰਨਾ ਰਾਜਵੀਰ ਜਵੰਦਾ ਦੇ ਸਾਥੀ ਕਲਾਕਾਰਾਂ ਨੇ ਕਰਨਾ। ਕਨਵਰ ਗਰੇਵਾਲ, ਕੁਲਵਿੰਦਰ ਬਿੱਲਾ ਹਮੇਸ਼ਾ ਤੋਂ ਹੀ ਰਾਜਵੀਰ ਜਵੰਦਾ ਦੇ ਨਾਲ ਰਹੇ ਨੇ। ਸ਼ੁਰੂ ਤੋਂ ਇਕੱਠੇ ਪੜ੍ਹਦੇ ਸੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ, ਉਸ ਤੋਂ ਬਾਅਦ ਇਕੱਠੇ ਸਿੰਗਿੰਗ ਸ਼ੁਰੂ ਕੀਤੀ, ਤਿੰਨੇ ਹੀ ਜਿਹੜੇ ਸਟਾਰ ਬਣੇ। ਤੇ ਇਸ ਤੋਂ ਇਲਾਵਾ ਗੱਲ ਕਰੀਏ, ਰਣਜੀਤ ਬਾਵੇ ਨੇ ਵੀ ਇਹ ਫੈਸਲਾ ਲਿਆ ਸੀ ਵੀ ਜਿਹੜਾ ਮੈਂ ਵੀ ਇਹ ਇਹ ਪ੍ਰੋਗਰਾਮਾਂ ਦੇ ਵਿੱਚ ਹੋਊਂਗਾ, ਕਿਉਂਕਿ ਜਦੋਂ ਇੱਕ ਆਰਟਿਸਟ ਨੂੰ ਸਾਈਨ ਕੀਤਾ ਜਾਂਦਾ ਖਾੜਿਆਂ ਵਾਸਤੇ ਪ੍ਰੋਗਰਾਮ, ਵਿਆਹ ਦੇ ਪ੍ਰੋਗਰਾਮ ਵਾਸਤੇ, ਤਾਂ ਕੁਛ ਨਾ ਕੁਛ ਪੇਮੈਂਟ ਪਹਿਲਾਂ ਦਿੱਤੀ ਜਾਂਦੀ ਹੁੰਦੀ ਹੈ। ਤਾਂ ਹੋ ਸਕਦਾ ਉਹ ਪੇਮੈਂਟ ਜਿਹੜੀ ਰਾਜਵੀਰ ਜਵੰਦੇ ਦੇ ਕੋਲ ਆਈ ਹੋਵੇ, ਤਾਂ ਉਸੇ ਕਰਕੇ ਜਿਹੜਾ ਸ਼ੋਅ ਹਾਲੇ ਤੱਕ ਬੁੱਕ ਸੀਗੇ। ਤੇ ਇਦੂ ਬਾਅਦ ਹੁਣ ਆਰਟਿਸਟਾਂ ਨੇ ਫੈਸਲਾ ਲਿੱਤਾ ਗਾ ਵੀ ਜਿੰਨੀ ਵੀ ਕਮਾਈ ਆ ਪਰਿਵਾਰ ਦੇ ਆਪਾਂ ਅੱਜ ਜਿਹੜਾ ਮਤਲਬ ਸਹਿਯੋਗ ਕਰਾਂਗੇ, ਪਰਿਵਾਰ ਨੂੰ ਕੁਛ ਵੀ ਇੱਕ ਰੁਪਿਆ ਵੀ ਨਹੀਂ ਰੱਖਾਂਗੇ।
ਹਾਲਾਂਕਿ ਜਾਣ ਦਾ ਖਰਚਾ ਜਿਹੜਾ ਉਹ ਵੀ ਆਪਦਾ ਕਰਾਂਗੇ। ਤੁਸੀਂ ਜਾਣਦੇ ਹੋ ਰਾਜਵੀਰ ਜਵੰਦਾ ਦੇ ਨਿੱਕੇ ਨਿੱਕੇ ਬੱਚੇ ਆ, ਇੱਕ ਨਿੱਕੀ ਜੀ ਕੁੜੀ ਆ, ਉਦੋਂ ਛੋਟਾ ਜਿਹੜਾ ਮੁੰਡਾ ਹੈਗਾ, ਤੇ ਪਿਤਾ ਦੀ ਜਿਹੜੀ ਪਹਿਲਾਂ ਹੀ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਰਾਜਵੀਰ ਜਵੰਦਾ ਇਕੱਲਾ ਪਰਿਵਾਰ ਨੂੰ ਪਾਲ ਰਿਹਾ ਸੀ। ਬੜੀ ਮਿਹਨਤ ਕੀਤੀ ਸੀ ਇਸ ਨੌਜਵਾਨ ਨੇ। ਸਿਰਫ ਪੈਂਤੀ ਸਾਲ ਦੀ ਉਮਰ ਦੇ ਵਿੱਚ ਹੀ ਜਿਹੜਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਆਪਣੀ ਪਤਨੀ ਤੇ ਬੱਚੇ ਜਿਹੜੇ ਇੱਕ ਭੈਣ ਇੱਕ ਮਾਤਾ ਹੈ ਨਾ, ਉਹਨਾਂ ਨੂੰ ਰੋਂਦੇ ਛੱਡ ਗਿਆ ਹਮੇਸ਼ਾ ਦੇ ਲਈ। ਤੇ ਇਹਦੇ ਵਿੱਚ ਬੜੇ ਸਿੰਗਰ ਜਿਹੜੇ ਪੰਜਾਬ ਦੇ ਆਏ, ਬੜਿਆਂ ਨੇ ਦੁੱਖ ਜਤਾਇਆ। ਉਸ ਤੋਂ ਬਾਅਦ ਹੀ ਜਿਹੜਾ ਇਹ ਫੈਸਲਾ ਲਿਆ ਗਿਆ ਸੀ ਵੀ ਜਿਹੜਾ ਰਾਜਵੀਰ ਜਵੰਦੇ ਦਾ ਜਿੰਨੇ ਸ਼ੋਅ ਬੁੱਕ ਨੇ ਉਹ ਸਾਰੇ ਦੇ ਸਾਰੇ ਅਸੀਂ ਲਾਵਾਂਗੇ, ਤੇ ਜਿਹੜਾ ਵੀ ਕੁਛ ਵੀ ਕਮਾਈ ਹੋਊਗੀ ਉਹ ਪਰਿਵਾਰ ਨੂੰ ਦਿੱਤੀ ਜਾਊ, ਤਾਂ ਜੋ ਅੱਗੇ ਉਹਨਾਂ ਦੇ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਲਈ, ਉਹਨਾਂ ਦੇ ਪਰਿਵਾਰ ਦੇ ਫਿਊਚਰ ਲਈ ਜਿਹੜੀ ਕੰਮ ਆ ਸਕੇ। ਦੋਸਤੋ, ਇਹ ਰਾਜਵੀਰ ਜਵੰਦੇ ਦਾ ਘਰ ਹੈ। ਇੱਥੇ ਜਿਹੜਾ ਰਾਜਵੀਰ ਜਵੰਦਾ, ਤੁਸੀਂ ਬੜੀਆਂ ਫੋਟੋਆਂ ਵੇਖੀਆਂ ਹੋਣੀਆਂ, ਇੱਥੇ ਕਈ ਆਰਟਿਸਟ ਦੋਸਤ ਵੀ ਰਾਜਵੀਰ ਜਵੰਦੇ ਦੇ ਆਉਂਦੇ ਸੀ, ਪਰ ਹੁਣ ਜਿਹੜਾ ਇੱਥੇ ਮਾਹੌਲ ਹੈ ਬਹੁਤ ਹੀ ਜ਼ਿਆਦਾ ਮਾੜਾ ਹੈ।
ਰਾਜਵੀਰ ਜਵੰਦਾ ਜਿਹੜੇ ਕਿ ਇੱਕ ਜਾਣੇ ਮਾਣੇ ਸਿੰਗਰ ਸੀਗੇ, ਲੋਕ ਉਹਨਾਂ ਨੂੰ ਬਹੁਤ ਸ਼ੌਕ ਦੇ ਨਾਲ ਸੁਣਦੇ ਸੀਗੇ, ਕਿਉਂਕਿ ਜਿਹੜੇ ਉਹ ਗਾਣੇ ਗਾਉਂਦੇ ਸੀਗੇ ਉਹ ਲੱਚਰਤਾ ਤੋਂ ਪਾਕ ਹੁੰਦੇ ਸੀਗੇ। ਧੀਆਂ ਭੈਣਾਂ ਮਾਵਾਂ ਦੇ ਉੱਤੇ ਉਹਨਾਂ ਨੇ ਗਾਣੇ ਗਾਏ, ਲੋਕਾਂ ਦੇ ਦਿਲਾਂ ਦੇ ਵਿੱਚ ਉਹਨਾਂ ਦਾ ਇੱਕ ਅਹਿਮ ਮਕਾਮ ਸੀਗਾ। ਲੋਕ ਉਹਨਾਂ ਨੂੰ ਇੱਜ਼ਤ ਮਾਨ ਸਨਮਾਨ ਦਿੰਦੇ ਸੀਗੇ ਔਰ ਉਹ ਆਪਣੇ ਪਰਿਵਾਰ ਦੇ ਇਕਲੌਤੇ ਜਿਹੜੇ ਆ ਉਹ ਵਾਰਸ ਸੀਗੇ, ਸਪੋਰਟ ਕਰਨ ਡਏ ਸੀਗੇ ਆਪਣੇ ਪਰਿਵਾਰ ਨੂੰ, ਕਿਉਂਕਿ ਕੁਛ ਦੇਰ ਪਹਿਲੇ ਉਹਨਾਂ ਦੇ ਵਾਲਦ ਜਿਹੜੇ ਆ ਉਹ ਇਸ ਦੁਨੀਆ ਤੋਂ ਚਲੇ ਗਏ ਸੀਗੇ ਤੇ ਰਾਜਵੀਰ ਜਵੰਦਾ ਜਿਹੜੇ ਆ ਆਪਣੇ ਪਰਿਵਾਰ ਨੂੰ ਸਪੋਰਟ ਕਰਨ ਡਏ ਸੀਗੇ। ਕੁਛ ਹੀ ਸਮੇਂ ਪਹਿਲੇ ਉਹਨਾਂ ਨੇ ਮੋਹਾਲੀ ਦੇ ਵਿੱਚ ਘਰ ਲਿਆ ਸੀਗਾ, ਜਿਹਦੇ ਕੁਛ ਵਾਜਬਾਤ ਰਹਿੰਦੇ ਸੀਗੇ। ਰਾਜਵੀਰ ਜਵੰਦਾ ਨੇ ਆਪਣੇ ਮਰਨ ਤੋਂ ਪਹਿਲੇ ਬਵੰਜਾ ਸ਼ੋਅ ਬੁੱਕ ਕੀਤੇ ਸੀ, ਜਿੱਥੇ ਜਾ ਕੇ ਉਹਨਾਂ ਨੇ ਪਰਫੋਰਮ ਕਰਨਾ ਸੀਗਾ ਔਰ ਜਿਹੜੇ ਉਹਨਾਂ ਨੇ ਜਿਹੜੇ ਵਾਜਬਾਤ ਰਹਿੰਦੇ ਸੀਗੇ ਉਹ ਵੀ ਉਹਨਾਂ ਨੇ ਕਲੀਅਰ ਕਰਨੇ ਸੀ। ਉਹ ਆਪਣੀ ਫੈਮਿਲੀ ਦੇ ਨਾਲ ਮੋਹਾਲੀ ਸ਼ਿਫਟ ਹੋ ਗਏ ਸੀਗੇ। ਪਰ ਇਸ ਤਰ੍ਹਾਂ ਅਚਾਨਕ ਇਸ ਦੁਨੀਆ ਤੋਂ ਚਲੇ ਜਾਣ ਤੋਂ ਬਾਅਦ ਉਹ ਜਿਹੜੇ ਉਹਨਾਂ ਨੇ ਸ਼ੋਅ ਬੁੱਕ ਕੀਤੇ ਸੀਗੇ, ਉਹਨਾਂ ਦੇ ਜਿਹੜੇ ਫਨਕਾਰ ਸਾਥੀ ਹੈ ਉਹਨਾਂ ਨੇ ਫੈਸਲਾ ਕੀਤਾ ਕਿ ਉੱਥੇ ਜਾ ਕੇ ਪਰਫੋਰਮ ਕਰਨਗੇ ਔਰ ਜਿਹੜੀ ਰਕਮ ਮਿਲੇਗੀ ਉਸ ਸ਼ੋਅ ਤੋਂ, ਜਿਹੜੀ ਆਮਦਨੀ ਆਏਗੀ, ਉਹ ਸਾਰੀ ਉਹਨਾਂ ਦੇ ਪਰਿਵਾਰ ਨੂੰ ਦਿੱਤੀ ਜਾਏਗੀ, ਉਹਨਾਂ ਦੇ ਪਰਿਵਾਰ ਦੀ ਸਪੋਰਟ ਕੀਤੀ ਜਾਏਗੀ, ਕਿਉਂਕਿ ਰਾਜਵੀਰ ਜਵੰਦਾ ਇਕੱਲੇ ਆਪਣੇ ਪਰਿਵਾਰ ਨੂੰ ਸਪੋਰਟ ਕਰਨ ਡਏ ਸੀ। ਉਹਨਾਂ ਦੇ ਦੋ ਛੋਟੇ ਬੱਚੇ ਆ, ਜਿਨ੍ਹਾਂ ਦੇ ਵਿੱਚ ਇੱਕ ਬੇਟੀ ਹੈ, ਇੱਕ ਬੇਟਾ ਹੈ। ਉਹ ਇਸ ਕਾਬਲ ਨਹੀਂ ਹੈ ਕਿ ਆਪਣੇ ਪਰਿਵਾਰ ਨੂੰ ਸਪੋਰਟ ਕਰ ਸਕਣ। ਇਸ ਲਈ ਜਿਹੜੇ ਸਾਥੀ ਫਨਕਾਰ ਹੈ ਉਹਨਾਂ ਨੇ ਇਹ ਫੈਸਲਾ ਲਿਆ ਕਿ ਉਹ ਉਹ ਸ਼ੋਅ ਜਿਹੜੇ ਆ ਜਿੱਥੇ ਬੁਕਿੰਗ ਹੋਈ ਹੈ ਉੱਥੇ ਪਰਫੋਰਮ ਕਰਨਗੇ ਔਰ ਜਿਹੜੀ ਉੱਥੋਂ ਆਮਦਨੀ ਆਏਗੀ ਉਹ ਸਾਰੀ ਰਾਜਵੀਰ ਜਵੰਦਾ ਦੀ ਫੈਮਿਲੀ ਨੂੰ ਦਿੱਤੀ ਜਾਏਗੀ। ਇਹ ਗੱਲ ਸੁਣਨ ਤੋਂ ਬਾਅਦ ਰਾਜਵੀਰ ਜਵੰਦਾ ਦੀ ਜਿਹੜੀ ਪਤਨੀ ਸੀਗੀ ਉਹਨਾਂ ਨੇ ਇੱਕ ਸ਼ਰਤ ਰੱਖੀ ਕਿ ਜਿਹੜਾ ਰਾਜਵੀਰ ਜਵੰਦਾ ਦੇ ਸ਼ੋਅ ਪਰਫੋਰਮ ਕਰੇਗਾ ਉਹ ਉਹੀ ਡਰੈਸ ਪਾ ਕੇ ਕਰੇਗਾ ਜਿਹੜੇ ਰਾਜਵੀਰ ਜਵੰਦਾ ਡਰੈਸ ਪਾ ਕੇ ਕਰਦੇ ਹੁੰਦੇ ਸੀ, ਕਿਉਂਕਿ ਰਾਜਵੀਰ ਜਵੰਦਾ ਦੇ ਤੁਸੀਂ ਸ਼ੋਅ ਦੇਖੇ ਹੋਣੇ ਆ, ਉਹਨਾਂ ਦੇ ਗਾਣੇ ਸੁਣੇ ਹੋਣੇ ਆ, ਉਹ ਪੂਰੇ ਰਵਾਇਤੀ ਲਿਬਾਸ ਦੇ ਵਿੱਚ ਸ਼ੋਅ ਕਰਦੇ ਸੀਗੇ। ਵਾਹਦ ਸਿੰਗਰ ਸੀਗੇ ਜਿਹੜੇ ਇਸ ਤਰ੍ਹਾਂ ਹਰ ਸ਼ੋਅ ਦੇ ਵਿੱਚ ਜਾਂਦੇ ਸੀਗੇ, ਉੱਥੇ ਜਾ ਕੇ ਪਰਫੋਰਮ ਕਰਦੇ ਸੀ ਆਪਣੀ ਪੱਗ ਦੇ ਨਾਲ ਔਰ ਆਪਣੇ ਜਿਹੜਾ ਉਹਨਾਂ ਦਾ ਸੂਟ ਸੀਗਾ, ਉਹਨਾਂ ਨੇ ਰਵਾਇਤੀ ਸੂਟ ਜਿਹੜੇ ਸੀਗੇ ਉਹਨਾਂ ਦੇ, ਉਹਨਾਂ ਦੀ ਸਕਾਫਤ ਨੂੰ ਜ਼ਾਹਰ ਕਰਦੇ ਸੀਗੇ, ਉਹਨਾਂ ਦੇ ਜਿਹੜੀ ਤਹਿਜ਼ੀਬਾਂ ਨੂੰ ਜ਼ਾਹਰ ਜ਼ਾਹਰ ਕਰਦੇ ਸੀਗੇ, ਉਹ ਪਾ ਕੇ ਪਰਫੋਰਮ ਕਰਦੇ ਸੀਗੇ। ਔਰ ਰਾਜਵੀਰ ਜਵੰਦਾ ਦੀ ਪਤਨੀ ਨੇ ਇਹ ਸ਼ਰਤ ਰੱਖੀ ਕਿ ਉਹਨਾਂ ਦੇ ਜਿਹੜੇ ਸੂਟ ਹੈ ਉਹ ਪਾ ਕੇ ਪਰਫੋਰਮ ਕੀਤਾ ਜਾਏਗਾ ਔਰ ਜਸ ਬਾਜਵਾ ਜਿਹੜੇ ਹੈ ਉਹਨਾਂ ਨੇ ਉਹੀ ਸੂਟ ਪਾ ਕੇ ਰਾਜਵੀਰ ਜਵੰਦਾ ਦਾ ਜਿਹੜਾ ਵਾ ਪਰਫੋਰਮ ਕੀਤਾ, ਜਿਹੜਾ ਕਿ ਸੁਣਨੇ ਵਾਲੇ ਜਿਹੜੇ ਉਹਨਾਂ ਦੇ ਨਾਜ਼ਰੀਨ ਸੀਗੇ ਉਹਨਾਂ ਨੂੰ ਵੀ ਬਹੁਤ ਵਧੀਆ ਲੱਗਾ ਔਰ ਇੰਝ ਲੱਗਾ ਜਿੱਦਾਂ ਰਾਜਵੀਰ ਜਵੰਦਾ ਦੁਬਾਰਾ ਸਟੇਜ 'ਤੇ ਆ ਕੇ ਪਰਫੋਰਮ ਕਰਨਾ ਸ਼ੁਰੂ ਕਰ ਦਿੱਤਾ ਹੈਗਾ ਵਾ। ਸ਼ਕਲ ਉਹਨਾਂ ਦੀ ਨਹੀਂ ਸੀ ਲੇਕਿਨ ਛਵੀ ਉਹਨਾਂ ਦੀ ਸੀ, ਹੁਲੀਆ ਉਹਨਾਂ ਦਾ ਸੀਗਾ ਔਰ ਗੀਤ ਵੀ ਜਿਹੜੇ ਆ ਉਹਨਾਂ ਦੇ ਪਰਫੋਰਮ ਕੀਤੇ ਗਏ, ਸੁਣਨੇ ਵਾਲਿਆਂ ਨੂੰ ਵੀ ਬਹੁਤ ਵਧੀਆ ਲੱਗਾ। ਜਿਸ ਤੋਂ ਬਾਅਦ ਯਕੀਨਨ ਉਹਨਾਂ ਦੀ ਫੈਮਿਲੀ ਵੀ ਦੇਖ ਕੇ ਬਹੁਤ ਭਾਵੁਕ ਹੋ ਗਈ ਹੋਏਗੀ, ਕਿਉਂਕਿ ਉਹ ਜਿਹੜੇ ਸ਼ੋਅ ਹੈ ਉਹ ਰਾਜਵੀਰ ਜਵੰਦਾ ਨੇ ਕਰਨੇ ਸੀਗੇ, ਬੁਕਿੰਗ ਉਹਨਾਂ ਨੇ ਕੀਤੀ ਸੀਗੀ, ਲੇਕਿਨ ਕਿਸਮਤ ਦੇ ਵਿੱਚ ਕੁਛ ਹੋਰ ਮਨਜ਼ੂਰ ਸੀ, ਰੱਬ ਨੇ ਕੁਛ ਹੋਰ ਲਿਖਿਆ ਸੀਗਾ। ਉਹ ਸ਼ੋਅ ਜਿਹੜੇ ਹੈ ਉਹਨਾਂ ਦੇ ਸਾਥੀ ਜਿਹੜੇ ਫਨਕਾਰ ਹੈ ਉਹਨਾਂ ਨੇ ਉਹ ਸ਼ੋਅ ਕੀਤੇ ਰਾਜਵੀਰ ਜਵੰਦਾ ਦੀ ਜਗ੍ਹਾ 'ਤੇ ਉਹਨਾਂ ਦਾ ਸੂਟ ਪਾ ਕੇ, ਲੇਕਿਨ ਸੂਟ ਦੀ ਵਜ੍ਹਾ ਤੋਂ, ਉਹਨਾਂ ਦੇ ਹੁਲੀਏ ਦੀ ਵਜ੍ਹਾ ਤੋਂ ਉਹਨਾਂ ਦੀ ਝਲਕ ਕਿਤੇ ਨਾ ਕਿਤੇ ਜ਼ਰੂਰ ਸਟੇਜ ਦੇ ਉੱਤੇ ਨਜ਼ਰ ਆਉਣ ਡਈ ਸੀਗੀ। ਰਾਜਵੀਰ ਜਵੰਦਾ ਬੇਸ਼ੱਕ ਇਸ ਦੁਨੀਆ ਤੋਂ ਚਲੇ ਗਏ ਆ, ਪਰ ਕਿਤੇ ਨਾ ਕਿਤੇ ਉਹ ਜ਼ਰੂਰ ਇੱਥੇ ਮੌਜੂਦ ਹੈਗੇ ਆ, ਲੋਕਾਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਮੌਜੂਦ ਰਹਿਣਗੇ, ਆਪਣੇ ਗਾਣਿਆਂ ਦੇ ਰਾਹੀਂ, ਆਪਣੇ ਬੋਲਾਂ ਦੇ ਰਾਹੀਂ, ਆਪਣੀ ਸਕਾਫਤ ਦੇ ਰਾਹੀਂ, ਆਪਣਾ ਜਿਹੜਾ ਇੱਕ ਹੁਲੀਆ ਉਹਨਾਂ ਦਾ ਜਿਹੜਾ ਇੱਕ ਗੈਟਅਪ ਸੀਗਾ ਉਹਦੇ ਰਾਹੀਂ ਹਮੇਸ਼ਾ ਉਹ ਲੋਕਾਂ ਦੇ ਦਿਲਾਂ ਦੇ ਵਿੱਚ ਰਹਿਣਗੇ। ਜਿਹੜਾ ਦੀਆ ਹੁੰਦਾ ਹੈ, ਜਿਹੜਾ ਲੋਕਾਂ ਨੂੰ ਰੋਸ਼ਨੀ ਦਿੰਦਾ ਹੈਗਾ ਵਾ, ਬੇਸ਼ੱਕ ਉਹ ਚਲਾ ਵੀ ਜਾਵੇ, ਉਹ ਬੁਝ ਵੀ ਜਾਵੇ, ਲੇਕਿਨ ਰੋਸ਼ਨੀ ਦਾ ਕੰਮ ਜਿਹੜਾ ਵਾ ਉਹ ਚੱਲਦਾ ਰਹਿੰਦਾ ਹੈਗਾ ਵਾ। ਰਾਜਵੀਰ ਜਵੰਦਾ ਵੀ ਇੱਕ ਦੀਆ ਸੀਗੇ ਜਿਹੜਾ ਇੱਕ ਰੋਸ਼ਨੀ ਦਾ ਕੰਮ ਕਰਨ ਦੇ ਸੀ, ਇੱਕ ਨਾਯਾਬ ਹੀਰੇ ਸੀਗੇ ਜਿਹੜੇ ਅਚਾਨਕ ਇਸ ਦੁਨੀਆ ਫਾਨੀ ਤੋਂ ਚਲੇ ਗਏ ਨਾਗਹਾਨੀ ਐਕਸੀਡੈਂਟ, ਨਾਗਹਾਨੀ ਮੌਤ ਦੀ ਵਜ੍ਹਾ ਤੋਂ, ਜਿਹੜੇ ਜਿਸ ਤੋਂ ਬਾਅਦ ਉਹਨਾਂ ਦੇ ਚਾਹਣ ਵਾਲੇ, ਉਹਨਾਂ ਦੇ ਪਰਿਵਾਰ ਜਿਹੜੇ ਆ ਉਹ ਬਹੁਤ ਵੱਡੇ ਸਦਮੇ ਦੇ ਵਿੱਚ ਹੈਗੇ ਆ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਰਾਜਵੀਰ ਜਵੰਦਾ ਦੀ ਪਤਨੀ ਨੇ ਜਿਹੜੀ ਸ਼ਰਤ ਰੱਖੀ ਉਸ ਦੇ ਬਾਰੇ ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।